ਯੂਕੇ ਦੇ ਵਿੱਚ ਜਿਹੜੇ ਦਿਨ ਪਰ ਦਿਨ ਜਿਹੜੇ ਹਾਲਾਤ ਆ, ਉਹ ਖਰਾਬ ਹੀ ਹੁੰਦੇ ਜਾ ਰਹੇ। ਜਦੋਂ ਦੀ ਨਵੀਂ ਸਰਕਾਰ ਬਣੀ, ਉਹਨਾਂ ਨੇ ਦੋ ਨੰਬਰ ਵਾਲਿਆਂ ਦੇ ਉੱਤੇ ਸਕੰਜਾ ਪੂਰਾ ਕੱਸਤਾ। ਜਿਹੜੇ ਦੋ ਨੰਬਰ ਦੇ ਵਿੱਚ ਆ ਇੱਥੇ ਯੂਕੇ ਦੇ ਵਿੱਚ, ਚਾਹੇ ਉਹ ਕੋਈ ਮੇਰਾ ਵੀਰ ਆ, ਚਾਹੇ ਮੇਰੀ ਭੈਣ ਆ, ਉਹਨਾਂ ਨੂੰ ਫੜ ਫੜ ਕੇ ਬਾਹਰ ਕੱਢੀ ਜਾਂਦੇ ਆ। ਹੋਟਲਾਂ ਦੇ ਵਿੱਚ, ਘਰਾਂ ਦੇ ਵਿੱਚ ਸਿੱਧਾ ਜਾ ਕੇ ਛਾਪਾ ਮਾਰਨ ਲੱਗੇ। ਆਪੋ ਆਪਣਾ ਬਚਾਅ ਜ਼ਰੂਰ ਕਰਿਓ ਜਿਹੜੇ ਇੱਥੇ ਦੋ ਨੰਬਰ ਦੇ ਵਿੱਚ ਆ। ਕਹਿੰਦੇ ਹੁੰਦੇ ਆ ਵੀ ਜਿਹੜੀ ਅਕਲ ਆ ਬੰਦੇ ਨੂੰ, ਉਹ ਧੱਕੇ ਖਾ ਕੇ ਆਉਂਦੀ ਆ, ਬਦਾਮ ਖਾ ਕੇ ਨਹੀਂ ਆਉਂਦੀ। ਉੱਥੇ ਹੀ ਆਪਾਂ ਨੂੰ ਲੱਗਦਾ ਹੁੰਦਾ ਪਤਾ ਨਹੀਂ ਇੱਥੇ ਯੂਕੇ ਦੇ ਵਿੱਚ ਕੀ ਆ। ਜਦੋਂ ਇੱਥੇ ਆ ਕੇ ਰੈਂਟ ਨਹੀਂ ਨਾ ਨਿਕਲਦੇ, ਪਤਾ ਉਦੋਂ ਲੱਗਦਾ ਜਦੋਂ ਬੰਦਾ ਰੋਂਦਾ। ਵੀ ਸਰਕਾਰੀ ਜੌਬ ਵਾਲੇ ਉਹ ਤਾਂ ਆਓ ਹੀ ਨਾ ਇੱਥੇ, ਉਹਨਾਂ ਨੂੰ ਕੋਈ ਫਾਇਦਾ ਨਹੀਂ ਆਉਣ ਦਾ। ਤੁਸੀਂ ਜਿਹੜੀ ਸਰਕਾਰੀ ਜੌਬ ਆ, ਉਹ ਛੱਡ ਕੇ ਆਪਦੀ ਇੱਥੇ ਆ ਗਏ। ਕਹਿੰਦਾ, ਛੋਟੇ ਵੀਰ, ਮੇਰੇ ਨਾ ਦਿਮਾਗ ਦੇ ਵਿੱਚ ਕੀੜਾ ਸੀਗਾ ਇੱਕ। ਕਹਿੰਦਾ ਮੇਰੇ ਕੋਲੇ ਉਹਨੇ ਸਾਰੀ ਆਪਦੀ ਹੱਡ ਬੀਤੀ ਦੱਸੀ ਤੇ ਵਿਚਾਰਾ ਰੋਣ ਲੱਗ ਗਿਆ। ਟੈਕਸ ਹਰੇਕ ਚੀਜ਼ ਦੇ ਉੱਤੇ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ। ਜਿਹੜੇ ਕੋਡ ਹੁੰਦੇ ਆ, ਜਿਹਦੇ ਆਧਾਰ ਦੇ ਉੱਤੇ ਵੀਜ਼ਾ ਮਿਲਦਾ, ਜਿਹਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣਾ ਆਹ ਵੀਜ਼ਾ ਆ, ਇਹਦਾ ਕੋਡ ਆ, ਉਹ ਮੈਂ ਅੱਜ ਤੁਹਾਨੂੰ ਸਾਰੇ ਕੋਡ ਦੱਸੂੰਗਾ ਵੀ ਕਿਹੜੇ ਕਿਹੜੇ ਵੀਜ਼ੇ ਨੂੰ ਕਿਹੜੇ ਕਿਹੜੇ ਕੋਡ ਆ। ਇਹ ਮੈਨੂੰ ਲੱਗਦਾ ਅੱਜ ਤੱਕ ਕਿਸੇ ਨੇ ਨਹੀਂ ਤੁਹਾਨੂੰ ਦੱਸਿਆ ਹੋਣਾ ਤੇ ਨਾ ਕੋਈ ਦੱਸੂਗਾ ਇਹੋ ਜਿਹੀ ਗੱਲ। ਜਿਹੜੀ ਇੱਥੋਂ ਦੀ ਸਰਕਾਰ ਆ, ਉਹ ਪਹਿਲੀ ਗੱਲ ਤਾਂ ਇਹ ਆ ਵੀ ਪੰਜਾਂ ਸਾਲਾਂ ਦਾ ਕਿਸੇ ਨੂੰ ਵੀਜ਼ਾ ਦਿੰਦੀ ਹੋਈ ਨਹੀਂ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅੱਜ ਦੀ ਵੀਡੀਓ ਬਿਨਾਂ ਸਕਿਪ ਕੀਤੇ ਐਂਡ ਤੱਕ ਜਰੂਰ ਦੇਖਿਓ। ਅੱਜ ਦੀ ਵੀਡੀਓ ਦੇ ਵਿੱਚ ਯੂਕੇ ਦੇ ਵਿੱਚ ਚੱਲ ਰਹੇ ਹਾਲਾਤਾਂ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ ਤੇ ਮੈਂ ਜਿਹੜੀ ਵੀ ਗੱਲ ਕਰੂੰਗਾ ਵਿਦ ਪ੍ਰੂਫ ਦੇ ਆਧਾਰ ਤੇ ਕਰੂੰਗਾ ਤੇ ਉਹ ਬਕਾਇਦਾ ਤੁਸੀਂ ਐ ਨਹੀਂ ਵੀ ਮੇਰੇ ਮੂੰਹੋਂ ਸੁਣ ਲਿਆ ਤੇ ਤੁਸੀਂ ਮੰਨ ਲਿਓ। ਉਹ ਜਿਹੜੀ ਜਾਣਕਾਰੀ ਹੋਊਗੀ, ਤੁਸੀਂ ਆਪ ਵੀ ਗੂਗਲ ਤੇ ਜਾ ਕੇ ਸਾਰਾ ਉਹਨੂੰ ਚੈੱਕ ਕਰ ਸਕਦੇ ਹੋ। ਇੱਥੋਂ ਦੇ ਇਮੀਗ੍ਰੇਸ਼ਨ ਬਾਰੇ ਕੁਝ ਖਾਸ ਗੱਲਾਂ ਦੱਸਾਂਗੇ ਜੋ ਅੱਜ ਤੱਕ ਨਾ ਤਾਂ ਕਿਸੇ ਨੇ ਦੱਸੀਆਂ ਤੇ ਨਾ ਹੀ ਕੋਈ ਦੱਸੂਗਾ। ਜੋ ਲੁੱਟ ਖਸੁੱਟ ਚੱਲ ਰਹੀ ਆ ਆਪਣੇ ਪੰਜਾਬ ਦੇ ਵਿੱਚ, ਜਿਹੜੇ ਏਜੰਟ ਲੱਖਾਂ ਰੁਪਈਆ ਕਮਾ ਰਹੇ ਨੇ, ਲੁੱਟ ਖਸੁੱਟ ਕਰ ਰਹੇ ਨੇ, ਕਿਉਂਕਿ ਵੀਜ਼ਾ ਕਹਿ ਕੇ ਕੋਈ ਹੋਰ ਤੋਰਦੇ ਆ ਤੇ ਇੱਧਰ ਆ ਕੇ ਨਿਕਲਦਾ ਕੋਈ ਹੋਰ ਆ। ਕਈਆਂ ਦੇ ਪੰਜ ਪੰਜ ਸਾਲਾਂ ਦੇ ਜਿਹੜੇ ਵੀਜ਼ੇ ਸੀ, ਉਹ ਦੋ ਦੋ ਸਾਲਾਂ ਦੇ, ਤਿੰਨਾਂ ਤਿੰਨਾਂ ਸਾਲਾਂ ਦੇ ਰਹਿ ਗਏ ਆ। ਕਿਉਂਕਿ ਜਿਹੜੀ ਇੱਥੋਂ ਦੀ ਸਰਕਾਰ ਆ, ਉਹ ਪਹਿਲੀ ਗੱਲ ਤਾਂ ਇਹ ਆ ਵੀ ਪੰਜਾਂ ਸਾਲਾਂ ਦਾ ਕਿਸੇ ਨੂੰ ਵੀਜ਼ਾ ਦਿੰਦੀ ਹੋਈ ਨਹੀਂ। ਉਹ ਵੀਜ਼ਾ ਹੁੰਦਾ ਜਾਂ ਤਾਂ ਤੁਹਾਡਾ ਦੋ ਸਾਲਾਂ ਦਾ ਹੁੰਦਾ ਜਾਂ ਹੋਊਗਾ ਤਿੰਨਾਂ ਸਾਲਾਂ ਦਾ। ਉਦੋਂ ਬਾਅਦ ਉਹ ਜਿਹੜਾ ਵੀਜ਼ਾ ਉਹ ਐਕਸਟੈਂਡ ਕਰਾਉਣਾ ਪੈਂਦਾ ਆਪਾਂ ਨੂੰ, ਉਹਦੇ ਲਈ ਫਿਰ ਆਪਾਂ ਨੂੰ ਸੱਤ ਤੋਂ ਅੱਠ ਹਜ਼ਾਰ ਪਾਉਂਡ ਆ ਜਿਹੜਾ ਉਹ ਹੋਰ ਦੇਣਾ ਪੈਂਦਾ ਵੀਜ਼ਾ ਐਕਸਟੈਂਡ ਕਰਾਉਣ ਲਈ। ਜੋ ਇਸ ਠੱਗੀ ਦਾ ਸ਼ਿਕਾਰ ਹੋ ਰਹੇ ਆ, ਉਹਨਾਂ ਲਈ ਇਹ ਵੀਡੀਓ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਜਿਹੜੇ ਕੋਡ ਹੁੰਦੇ ਆ, ਜਿਹਦੇ ਆਧਾਰ ਦੇ ਉੱਤੇ ਵੀਜ਼ਾ ਮਿਲਦਾ, ਜਿਹਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣਾ ਆਹ ਵੀਜ਼ਾ ਆ, ਇਹਦਾ ਕੋਡ ਆ, ਉਹ ਮੈਂ ਅੱਜ ਤੁਹਾਨੂੰ ਸਾਰੇ ਕੋਡ ਦੱਸੂੰਗਾ ਵੀ ਕਿਹੜੇ ਕਿਹੜੇ ਵੀਜ਼ੇ ਨੂੰ ਕਿਹੜੇ ਕਿਹੜੇ ਕੋਡ ਆ। ਇਹ ਮੈਨੂੰ ਲੱਗਦਾ ਅੱਜ ਤੱਕ ਕਿਸੇ ਨੇ ਨਹੀਂ ਤੁਹਾਨੂੰ ਦੱਸਿਆ ਹੋਣਾ ਤੇ ਨਾ ਕੋਈ ਦੱਸੂਗਾ ਇਹੋ ਜਿਹੀ ਗੱਲ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜਰੂਰ ਦੇਖਿਓ, ਜਾਣਕਾਰੀ ਹੈ ਜਿਹੜੀ ਤੁਹਾਡੇ ਬਹੁਤ ਕੰਮ ਆਊਗੀ। ਆਪਾਂ ਲੱਖਾਂ ਰੁਪਈਆ ਲਾ ਕੇ ਇੱਥੇ ਆ ਕੇ ਫੇਰ ਠੋਕਰਾਂ ਖਾਂਦੇ ਆ। ਸੋ ਉਹਦੇ ਤੋਂ ਬਚਣ ਲਈ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਦੋ ਨੰਬਰ ਦੇ ਵਿੱਚ ਆ ਇੱਥੇ ਯੂਕੇ ਦੇ ਵਿੱਚ ਚਾਹੇ ਉਹ ਕੋਈ ਮੇਰਾ ਵੀਰ ਆ, ਚਾਹੇ ਮੇਰੀ ਭੈਣ ਆ, ਉਹਨਾਂ ਨੂੰ ਫੜ ਫੜ ਇਹ ਬਾਹਰ ਕੱਢੀ ਜਾਂਦੇ ਆ, ਕੋਈ ਅਸਾਇਲਮ ਨਹੀਂ ਲਾ ਰਹੇ, ਸਿੱਧਾ ਡਿਟੇਨ ਕਰ ਰਹੇ ਨੇ। ਸੋ ਉਹ ਆਪੋ ਆਪਣਾ ਧਿਆਨ ਰੱਖਣ, ਕਿਉਂਕਿ ਹੋਟਲਾਂ ਦੇ ਵਿੱਚ, ਘਰਾਂ ਦੇ ਵਿੱਚ ਸਿੱਧਾ ਜਾ ਕੇ ਛਾਪਾ ਮਾਰਨ ਲੱਗੇ। ਆਪੋ ਆਪਣਾ ਬਚਾਅ ਜ਼ਰੂਰ ਕਰਿਓ ਜਿਹੜੇ ਇੱਥੇ ਦੋ ਨੰਬਰ ਦੇ ਵਿੱਚ ਆ। ਜਦੋਂ ਦੀ ਨਵੀਂ ਸਰਕਾਰ ਬਣੀ ਆ, ਉਹਨਾਂ ਨੇ ਦੋ ਨੰਬਰ ਵਾਲਿਆਂ ਦੇ ਉੱਤੇ ਸਕੰਜਾ ਪੂਰਾ ਕੱਸਤਾ ਇਸ ਟਾਈਮ। ਤੇ ਉਹ ਦੋ ਨੰਬਰ ਦੇ ਵਿੱਚ ਵਿਚਾਰਾ ਕਿਸੇ ਦਾ ਜੀ ਤਾਂ ਕਰਦਾ ਨਹੀਂ ਹੁੰਦਾ ਵੀ ਦੋ ਨੰਬਰ ਦੇ ਵਿੱਚ ਹੋ ਜੇ। ਉਹ ਜਾਂ ਤਾਂ ਬੰਦੇ ਦੀ ਮਜਬੂਰੀ ਹੋ ਜਾਂਦੀ ਆ, ਮੀਨਜ਼ ਫੀਸਾਂ ਇੰਨੀਆਂ ਇੱਥੇ ਨਾ, ਕਿਸੇ ਤੋਂ ਫੀਸ ਨਹੀਂ ਭਰੀ ਜਾਂਦੀ, ਤੇ ਜਾਂ ਕਿਸੇ ਤੋਂ ਆਪਾਂ ਕਹਿ ਦਈਏ ਵੀ ਜਿਹੜਾ ਵੀਜ਼ਾ ਉਹਦਾ ਉਹ ਐਕਸਟੈਂਡ ਨਹੀਂ ਕਰਾਇਆ ਜਾਂਦਾ, ਜਿਹਦੇ ਕਰਕੇ ਉਹ ਮਜਬੂਰ ਹੋ ਜਾਂਦਾ ਦੋ ਨੰਬਰ 'ਚ ਰਹਿਣ ਨੂੰ। ਬਾਕੀ ਬੰਦੇ ਦੀ ਕਿਸਮਤ ਤੇ ਹੁੰਦਾ ਹਨਾ। ਕਈ ਬੰਦਿਆਂ ਨੂੰ ਇੱਥੇ ਪੰਦਰਾਂ ਪੰਦਰਾਂ, ਅਠਾਰਾਂ ਅਠਾਰਾਂ ਸਾਲ ਹੋ ਗਏ ਜਿਹੜੇ ਦੋ ਨੰਬਰ ਦੇ ਵਿੱਚ ਵਿਚਾਰੇ ਰਹੀ ਜਾਂਦੇ ਆ, ਪਰ ਉਹਨਾਂ ਦੀ ਕਿਸਮਤ ਚੰਗੀ ਆ। ਕਈ ਬੰਦੇ ਇਹੋ ਜਿਹੇ ਜਿਹੜੇ ਫਸ ਜਾਂਦੇ ਆ ਤੇ ਉਹਨਾਂ ਨੂੰ ਫਿਰ ਇਹ ਸਿੱਧਾ ਡਿਟੇਨ ਕਰ ਦਿੰਦੇ ਆ। ਹੁਣ ਮੈਂ ਤੁਹਾਨੂੰ ਦੱਸਦਾ ਵੀ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਕਿੰਨੇ ਬੰਦੇ ਇੱਥੋਂ ਕੱਢੇ ਆ। ਆਹ ਦੇਖੋ, ਥੱਲੇ ਬਕਾਇਦਾ ਮੇਰਾ ਸਕਰੀਨਸ਼ਾਟ ਲੈ ਕੇ ਲਾਇਆ ਹੋਇਆ, ਇਹ ਤੁਸੀਂ ਵੀ ਗੂਗਲ ਤੋਂ ਜਾ ਕੇ ਚੈੱਕ ਕਰ ਸਕਦੇ ਹੋ। ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਇੱਥੋਂ ਪੰਦਰਾਂ ਹਜ਼ਾਰ ਅੱਠ ਸੌ ਤਰੇਹਠ ਬੰਦੇ ਡਿਟੇਨ ਕੀਤੇ ਆ, ਜਿਹੜੇ ਦੋ ਨੰਬਰ 'ਚ ਸੀ, ਉਹਨਾਂ ਨੂੰ ਇੱਥੋਂ ਇਹਨਾਂ ਨੇ ਕੱਢਤਾ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਦੀ ਇਹ ਸਰਕਾਰ ਬਣੀ ਹੈ, ਇਹਨਾਂ ਨੇ ਬਾਈ ਸੌ ਇਹਨਾਂ ਨੇ ਆਪਦੇ ਦਫ਼ਤਰ ਬਣਾਏ ਆ, ਆਫਿਸ ਬਣਾਏ ਆ ਇਮੀਗ੍ਰੇਸ਼ਨ, ਜਿੱਥੇ ਡਿਟੇਨ ਜਿਹੜੇ ਬੰਦੇ ਆ ਉਹਨਾਂ ਨੂੰ ਪਹਿਲਾਂ ਰੱਖਿਆ ਜਾਊਗਾ, ਫਿਰ ਉਹਨਾਂ ਦੀ ਪੂਰੀ ਜਾਣਕਾਰੀ ਲੈ ਕੇ ਜੇ ਕਿਸੇ ਦੀ ਅਸਾਇਲਮ ਲੱਗਦੀ ਹੈ ਜਾਂ ਕੋਈ ਵਕੀਲ ਕਰ ਲੈਂਦਾ ਉਹਨੂੰ, ਉਹਦੇ ਆਧਾਰ ਤੇ ਇੱਥੇ ਪਹਿਲਾਂ ਅਸਾਇਲਮ ਵੀ ਲੱਗ ਜਾਂਦੀ ਹੈ, ਇੱਕ ਇੱਕ ਜਾਂ ਦੋ ਸਾਲਾਂ ਦੀ ਅਸਾਇਲਮ ਵੀ ਲੱਗਦੀ ਆ। ਕਈ ਵਾਰੀ ਬੰਦੇ ਦੀ ਕਿਸਮਤ ਹੁੰਦੀ ਆ ਵੀ ਉਹਨੂੰ ਦੋ ਸਾਲ ਮਿਲ ਜਾਂਦੇ ਆ, ਤੇ ਕਈ ਵਾਰੀ ਬੰਦੇ ਦੀ ਕਿਸਮਤ ਇੰਨੀ ਮਾੜੀ ਹੁੰਦੀ ਆ, ਉਹਨੂੰ ਨਾਲ ਹੀ ਡਿਟੇਨ ਕਰ ਦਿੰਦੇ ਆ। ਹੁਣ ਆਪਾਂ ਗੱਲ ਕਰੀਏ ਟੂਰਿਸਟ ਵੀਜ਼ੇ ਤੇ ਆਉਂਦੇ ਆ ਜਿਹੜੇ, ਕਹਿੰਦੇ ਆ ਵੀ ਆਪਾਂ ਟੂਰਿਸਟ ਵੀਜ਼ੇ ਤੇ ਚੱਲਦੇ ਆ, ਜਾਂ ਉਧਰੋਂ ਏਜੰਟ ਭੇਜ ਦਿੰਦੇ ਆ ਜੀ ਚਲੋ ਪਹਿਲਾਂ ਤੁਹਾਨੂੰ ਟੂਰਿਸਟ ਵੀਜ਼ਾ ਦਵਾ ਦਾਂਗੇ, ਉਧਰ ਜਾ ਕੇ ਤੁਹਾਨੂੰ ਕੰਮ ਮਿਲ ਜੂਗਾ, ਜਾਂ ਉਧਰ ਜਾ ਕੇ ਤੁਹਾਡਾ ਵੀਜ਼ਾ ਐਕਸਟੈਂਡ ਕਰਾ ਦਿਆਂਗੇ। ਉਹ ਫਿਰ ਆਪਦੇ ਕੋਲੋਂ ਗੱਪ ਮਾਰਦੇ ਵੀ ਕੋਈ ਵੀ ਟੂਰਿਸਟ ਵੀਜ਼ੇ ਵਾਲਾ ਇੱਥੇ ਨਹੀਂ ਰਹਿ ਸਕਦਾ ਛੇ ਮਹੀਨਿਆਂ ਤੋਂ ਵੱਧ, ਨਾ ਉਹਦਾ ਵੀਜ਼ਾ ਕੋਈ ਐਕਸਟੈਂਡ ਹੁੰਦਾ, ਨਾ ਕਨਵਰਟ ਹੁੰਦਾ, ਨਾ ਕੋਈ ਅਸਾਇਲਮ ਵੀ ਨਹੀਂ ਲਾ ਸਕਦਾ ਬੰਦਾ। ਅਸਾਇਲਮ ਲੱਗੂ ਕਿਹੜੇ ਬੇਸ ਤੇ ਜਦੋਂ ਆ ਜਾਈ ਟੂਰਿਸਟ ਆ, ਹਨਾ? ਕੋਈ ਮੈਂ ਆਪਦੇ ਕੋਲੋਂ ਲਾ ਕੇ ਨਹੀਂ ਕਹਿ ਰਿਹਾ, ਮੈਨੂੰ ਕੀ ਲੋੜ ਆ, ਕਿਉਂਕਿ ਆਪਾਂ ਇੰਨੇ ਇੰਨੇ ਪੈਸੇ ਉਧਰੋਂ ਪੱਟ ਕੇ ਆਉਨੇ ਆ, ਫਿਰ ਇੱਥੇ ਆ ਕੇ ਦੋ ਨੰਬਰ 'ਚ ਹੋ ਜਾਂਦੇ ਆ, ਨਾ ਬੰਦਾ ਉਧਰ ਦਾ ਰਹਿੰਦਾ ਨਾ ਉਧਰ ਦਾ ਰਹਿੰਦਾ। ਬਾਕੀ ਜਿਹੜੇ ਆਪਣੇ ਆਪਾਂ ਕਹਿ ਦਈਏ ਵੀ ਏਜੰਟ ਬੈਠੇ ਆ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਹੋਰ ਕਿਤੇ ਬੈਠੇ ਆ, ਉਹ ਆਪਾਂ ਨੂੰ ਪ੍ਰੋਪਰ ਸੱਚ ਨਹੀਂ ਦੱਸਦੇ ਵੀ ਤੁਹਾਡਾ ਵੀਜ਼ਾ ਕਿਹੜਾ। ਕਿਸੇ ਵੀ ਏਜੰਟ ਤੋਂ ਤੁਸੀਂ ਵੀਜ਼ਾ ਲੈਣ ਤੋਂ ਪਹਿਲਾਂ ਨਾ, ਜਿਹੜੇ ਕਿੱਤੇ ਦਾ ਉਹ ਤੁਹਾਨੂੰ ਵੀਜ਼ਾ ਦੇ ਰਿਹਾ ਜਾਂ ਅਪਲਾਈ ਕਰ ਰਹੇ ਆ, ਉਹਦਾ ਕੋਡ ਜ਼ਰੂਰ ਮੰਗਿਆ ਕਰੋ ਉਹ ਤੋਂ ਵੀ ਕਿਹੜਾ ਕੋਡ ਆ ਜੀ, ਇਹਦਾ ਕੋਡ ਦੱਸੋ ਸਾਨੂੰ, ਵੀ ਜਿਹੜਾ ਸਾਡਾ ਵੀਜ਼ਾ ਹੋਊਗਾ ਉਹਦਾ ਸਾਨੂੰ ਕੋਡ ਦਿਓ। ਕਿਉਂਕਿ ਜਦੋਂ ਤੁਹਾਡੇ ਕੋਲੇ ਕੋਡ ਹੋਊਗਾ, ਤੁਹਾਨੂੰ ਵੀ ਜਾਣਕਾਰੀ ਹੋਊਗੀ, ਤੇ ਇਹਦੇ ਨਾਲ ਜਿਹੜਾ ਏਜੰਟ ਆ ਉਹਨੂੰ ਵੀ ਡਰ ਹੋਊ ਵੀ ਇਹ ਬੰਦਿਆਂ ਨੂੰ ਜਾਣਕਾਰੀ ਹੈਗੀ ਆ ਵੀ ਮੈਂ ਇਹਨਾਂ ਨਾਲ ਫਰਾਡ ਨਹੀਂ ਕਰ ਸਕਦਾ, ਹਨਾ। ਹੁਣ ਮੈਂ ਤੁਹਾਨੂੰ ਦੱਸਦਾ, ਆਹ ਦੇਖੋ ਜਿਹੜੀ ਵੀਡੀਓ ਸਾਈਡ ਤੇ ਚੱਲ ਰਹੀ ਹੈ ਨਾ, ਇਹਦੇ ਵਿੱਚ ਸਾਰੇ ਕੋਡ ਦਿੱਤੇ ਆ ਕਿਹੜਾ ਵੀਜ਼ਾ, ਕਿਹੜੇ ਵੀਜ਼ੇ ਦਾ ਕਿਹੜਾ ਕੋਡ ਆ, ਜਿਵੇਂ ਹੈਲਥ ਕੇਅਰ ਤੇ ਆਉਂਦੇ ਆ ਕੋਈ, ਉਹਦਾ ਕੀ ਕੋਡ ਆ, ਜਾਂ ਕੋਈ ਆਈਟੀਆਈ ਦੇ ਬੇਸ ਤੇ ਆਉਂਦਾ, ਮੀਨਜ਼ ਇਲੈਕਟ੍ਰੀਸ਼ੀਅਨ ਆਉਂਦਾ ਜਾਂ ਇੰਜੀਨੀਅਰ ਆਉਂਦਾ, ਮਕੈਨੀਕਲ ਇੰਜੀਨੀਅਰ ਆਉਂਦਾ, ਹਨਾ, ਕੋਈ ਵੀ ਇੱਥੇ ਆਉਂਦੇ ਆ ਨਾ, ਉਹਦਾ ਪ੍ਰੋਪਰ ਇੱਕ ਕੋਡ ਹੁੰਦਾ ਵਾ ਜਿਹਦੇ ਆਧਾਰ ਦੇ ਉੱਤੇ ਆਪਣਾ ਵੀਜ਼ਾ ਲੱਗਦਾ ਤੇ ਆਪਾਂ ਨੂੰ ਜਿਹੜੀ ਜੌਬ ਮਿਲਦੀ ਆ। ਲੁੱਟ ਖਸੁੱਟ ਜਿਹੜੀ ਹੋ ਰਹੀ ਆ ਪੰਜਾਬ ਦੇ ਵਿੱਚ, ਉਹ ਤੋਂ ਬਚਣ ਦੇ ਲਈ ਮੈਂ ਅੱਜ ਦੀ ਵੀਡੀਓ ਬਣਾ ਰਿਹਾ ਵਾਂ, ਤਾਂ ਕਿ ਤੁਹਾਡਾ ਸਾਰਿਆਂ ਦਾ ਭਲਾ ਹੋ ਜੇ। ਜਿਹੜੇ ਆਪਾਂ ਪੰਦਰਾਂ ਵੀਹ ਵੀਹ ਲੱਖ ਰੁਪਈਆ ਲਾ ਕੇ ਇੱਧਰ ਨੂੰ ਆ ਜਾਂਦੇ ਆ, ਪਰ ਜਿਹੜਾ ਆਪਣਾ ਵੀਜ਼ਾ ਹੁੰਦਾ ਉਹ ਕਹਿ ਕੇ ਕੁਝ ਹੋਰ ਤੋਰਦੇ ਆ ਤੇ ਨਿਕਲਦਾ ਇੱਥੇ ਆ ਕੇ ਕੁਝ ਹੋਰ ਆ। ਕਈ ਵਾਰੀ ਤਾਂ ਐ ਹੁੰਦਾ ਵੀ ਇੱਧਰ ਆ ਕੇ ਜਿਹੜੀਆਂ ਉਹ ਏਜੰਸੀਆਂ ਹੁੰਦੀਆਂ ਉਹੀ ਮਿਲਦੀਆਂ ਹੀ ਨਹੀਂ ਬੰਦਿਆਂ ਨੂੰ, ਹੁੰਦੀਆਂ ਹੀ ਨਹੀਂ। ਤੁਹਾਨੂੰ ਜਾਣਕਾਰੀ ਦੇਣ ਲਈ ਮੈਂ ਅੱਜ ਦੀ ਇਹ ਵੀਡੀਓ ਬਣਾਈ ਆ। ਇੱਥੇ ਆਪਣਾ ਇੱਕ ਵੱਡਾ ਬਾਈ ਆ, ਉਹ ਐਮੀਗ੍ਰੇਸ਼ਨ ਦੇ ਵਿੱਚ ਆ, ਆਫੀਸਰ ਸੀਗਾ, ਹੁਣ ਤਾਂ ਚਲੋ ਰਿਟਾਇਰ ਹੋ ਗਿਆ, ਥੋੜਾ ਟਾਈਮ ਹੋਇਆ। ਉਹਨੂੰ ਵੀ ਕਿਸੇ ਦਿਨ ਤੁਹਾਡੇ ਨਾਲ ਰੂਬਰੂ ਕਰਾਵਾਂਗੇ ਤੇ ਐਮੀਗ੍ਰੇਸ਼ਨ ਦੇ ਵਿੱਚ ਕੀ ਕੁਝ ਹੁੰਦਾ ਉਹ ਸਾਰੀ ਜਾਣਕਾਰੀ ਉਹ ਤੋਂ ਲਵਾਂਗੇ। ਜਿਹੜੀ ਹੁਣ ਮੈਂ ਤੁਹਾਨੂੰ ਗੱਲ ਦੱਸੂਗਾ ਉਹ ਸਾਰਿਆਂ ਦੇ ਬਹੁਤ ਕੰਮ ਦੀ ਗੱਲ ਆ। ਜਿਹੜਾ ਵੀ ਇੱਥੇ ਆਉਣਾ ਚਾਹੁੰਦਾ ਯੂਕੇ ਦੇ ਵਿੱਚ, ਮੀਨਜ਼ ਵਰਕ ਪਰਮਿਟ ਤੇ ਜਾਂ ਵਰਕ ਸਕਿੱਲ ਤੇ ਆਉਣਾ ਚਾਹੁੰਦਾ ਜਾਂ ਸਪਾਊਸ ਵੀਜ਼ੇ ਦੇ ਰਾਹੀਂ ਆਉਣਾ ਚਾਹੁੰਦਾ, ਉਹਨਾਂ ਦੇ ਕੰਮ ਦੀ ਗੱਲ ਆ ਇਹ। ਸੁਣਿਓ ਜਰੂਰ ਤਾਂ ਕਿ ਜਿਹੜਾ ਤੁਸੀਂ ਕਿਸੇ ਵੀ ਧੋਖੇ ਦਾ ਸ਼ਿਕਾਰ ਨਾ ਹੋਵੋ। ਇੱਥੇ ਜੇ ਕੋਈ ਵਰਕ ਸਕਿੱਲ ਤੇ ਆਉਂਦਾ ਜਾਂ ਸਪਾਊਸ ਆਉਂਦਾ ਨਾ, ਉਹਦੀ ਜਿਹੜੀ ਮਿਨੀਮਮ ਸੈਲਰੀ ਆ ਉਹ ਅਠੱਤੀ ਹਜ਼ਾਰ ਸੱਤ ਸੌ ਪਾਉਂਡ ਸਾਲ ਦੀ ਸੈਲਰੀ ਹੋਣੀ ਚਾਹੀਦੀ ਆ। ਜੇ ਕੋਈ ਵੀ ਕੇਸ ਲਾਉਂਦਾ ਵਾ ਜਾਂ ਕਿਸੇ ਆਪਾਂ ਏਜੰਟ ਦੇ ਥਰੂ ਕੇਸ ਲਵਾਉਂਦੇ ਆ, ਤਾਂ ਉਹ ਪਲੀਜ਼ ਇੱਕ ਗੱਲ ਤੁਸੀਂ ਜ਼ਰੂਰ ਚੈੱਕ ਕਰ ਲਿਆ ਕਰੋ, ਜਿਹਨੇ ਵੀ ਵਰਕ ਵੀਜ਼ੇ ਤੇ ਜਾਂ ਸਪਾਊਸ ਵੀਜ਼ੇ ਤੇ ਇੱਥੇ ਆਉਣਾ, ਵੀ ਜਿਹੜਾ ਏਜੰਟ ਆ ਉਹ ਜਿਹੜੀ ਤੁਹਾਡੀ ਪੇ ਰੇਟ ਆ ਸਾਲ ਦੀ ਉਹ ਅਠੱਤੀ ਹਜ਼ਾਰ। ਆਪ ਵੀ ਗੂਗਲ ਤੇ ਜਾ ਕੇ ਤੁਸੀਂ ਸਰਚ ਮਾਰ ਕੇ ਚੈੱਕ ਕਰ ਸਕਦੇ ਹੋ ਵੀ ਜਿਹਨੇ ਇੱਥੇ ਆਉਣਾ ਉਹਦੀ ਸੈਲਰੀ ਕਿੰਨੀ ਹੋਣੀ ਚਾਹੀਦੀ ਆ। ਹੁਣ ਕਈ ਏਜੰਟ ਕੀ ਕਰਦੇ ਆ, ਬੰਦੇ ਦੀ ਜਿਹੜੀ ਸੈਲਰੀ ਆ ਉਹ ਘੱਟ ਦਿਖਾ ਦਿੰਦੇ ਆ, ਮੀਨਜ਼ ਕਈ ਉਨੱਤੀ ਹਜ਼ਾਰ ਜਾਂ ਤੀਹ ਹਜ਼ਾਰ ਦਿਖਾ ਦਿੰਦੇ ਆ, ਜਿਹਦੇ ਕਰਕੇ ਜਿਹੜਾ ਇੱਥੋਂ ਦਾ ਹੋਮ ਆਫਿਸ ਆ ਉਹ ਜਿਹੜਾ ਵੀਜ਼ਾ ਉਹ ਬੰਦੇ ਦਾ ਰਿਜੈਕਟ ਕਰ ਦਿੰਦਾ ਤੇ ਬੰਦੇ ਦੇ ਜਿਹੜੇ ਪੈਸੇ ਹੁੰਦੇ ਆ ਉਹ ਖੂਹ ਖਾਤੇ ਜਾਂਦੇ ਆ। ਬਾਕੀ ਇੱਥੇ ਬਚਣ ਬਚਾਉਣ ਨੂੰ ਕੁਝ ਨਹੀਂ ਰਿਹਾ ਤੇ ਜਿਹੜੇ ਟੈਕਸ ਆ ਉਹ ਇੰਨੇ ਕੁ ਜ਼ਿਆਦਾ ਵੱਧ ਚੁੱਕੇ ਆ ਕਿ ਲੋਕਾਂ ਲਈ ਜਿਹੜੀਆਂ ਚੀਜ਼ਾਂ ਲੈਣੀਆਂ ਉਹ ਬਹੁਤ ਮੁਸ਼ਕਲ ਹੋ ਗਈਆਂ, ਲੋਕ ਅਫੋਰਡ ਨਹੀਂ ਕਰ ਸਕਦੇ। ਟੈਕਸ ਹਰੇਕ ਚੀਜ਼ ਦੇ ਉੱਤੇ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ। ਮੰਨ ਕੇ ਚੱਲੋ ਜੇ ਕਿਸੇ ਦੀ ਸੈਲਰੀ ਸਾਲ ਦੀ ਬਾਰਾਂ ਕੁ ਹਜ਼ਾਰ ਆ, ਘੱਟੋ ਘੱਟ ਕਿਸੇ ਦੀ ਬਾਰਾਂ ਹਜ਼ਾਰ ਤੱਕ ਕੋਈ ਟੈਕਸ ਨਹੀਂ, ਇੱਕ ਪਰਸੈਂਟ ਵੀ ਬਾਰਾਂ ਹਜ਼ਾਰ ਤੱਕ ਕੋਈ ਟੈਕਸ ਨਹੀਂ ਹੈਗਾ। ਜੇ ਉਦੋਂ ਉੱਤੇ ਜਿੰਨੇ ਵੀ, ਚਾਹੇ ਕੋਈ ਤੁਹਾਡਾ ਪੰਜ ਸੌ ਪਾਉਂਡ ਵੱਧ ਜੇ, ਮੀਨਜ਼ ਸਾਢੇ ਬਾਰਾਂ ਹੋ ਗਿਆ, ਤਾਂ ਜਿਹੜਾ ਉਹ ਪੰਜ ਸੌ ਪਾਉਂਡ ਹੋਊਗਾ ਉਹਦੇ ਉੱਤੇ ਤੁਹਾਨੂੰ ਜਿਹੜਾ ਵੀਹ ਪਰਸੈਂਟ ਟੈਕਸ ਲੱਗੂਗਾ। ਜੇ ਕਿਸੇ ਦੀ ਸੈਲਰੀ ਮੰਨ ਕੇ ਚੱਲੋ ਜੇ ਕੋਈ ਵਧੀਆ ਜੌਬ ਦੇ ਉੱਤੇ ਆ, ਸੈਂਤੀ ਅਠੱਤੀ ਹਜ਼ਾਰ ਪਾਉਂਡ ਉਹਦੀ ਸਾਲ ਦੀ ਜਿਹੜੀ ਸੈਲਰੀ ਆਪਾਂ ਮੰਨ ਲਈਏ ਹਨਾ, ਤਾਂ ਉਹਦੇ ਵਿੱਚੋਂ ਜਿਹੜਾ ਉਹਨੂੰ ਟੈਕਸ ਆ ਉਹ ਵੀਹ ਪਰਸੈਂਟ ਦਾ ਟੈਕਸ ਦਾ ਨਿਕਲ ਜਾਣਾ। ਤੇ ਜਿਹੜਾ ਇਹ ਦੇਸ਼ ਆ ਲੋਕਾਂ ਦੇ ਟੈਕਸ ਦੇ ਉੱਤੇ ਚੱਲਦਾ।
ਇੰਨਾ ਕੁ ਜ਼ਿਆਦਾ ਟੈਕਸ ਹੁਣ ਵੱਧ ਚੁੱਕਿਆ ਕਿ ਲੋਕ ਅਫੋਰਡ ਨਹੀਂ ਕਰ ਸਕਦੇ। ਬਾਕੀ ਜਿਹੜੀ ਜਾਣਕਾਰੀ ਆ ਤੁਸੀਂ ਟੈਕਸ ਦੇ ਰਿਲੇਟਡ ਵੀ ਕਿੰਨੇ ਆ ਰੁਪਈਆਂ ਤੇ ਕਿੰਨਾ ਟੈਕਸ ਲੱਗਦਾ ਤੇ ਕਿੰਨਿਆਂ ਤੇ ਵੀਹ ਪਰਸੈਂਟ ਲੱਗਦਾ, ਚਾਲੀ ਲੱਗਦਾ, ਉਹ ਸਾਰਾ ਆਹ ਦੇਖੋ ਜਿਹੜਾ ਤੁਸੀਂ ਸਕਰੀਨਸ਼ਾਟ ਥੱਲੇ ਮੈਂ ਲਾਇਆ ਹੋਇਆ ਬਕਾਇਦਾ, ਸਾਰੇ ਜਾਣੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਤੇ ਆਪ ਹੀ ਦੇਖ ਲਓ ਵੀ ਕੱਢਣ ਪਾਉਣ ਨੂੰ ਕੀ ਕੁਝ ਰਹਿ ਗਿਆ ਇੱਥੇ। ਸੋ ਤੁਹਾਨੂੰ ਇੱਕ ਮੈਂ ਬੇਨਤੀ ਵੀ ਕਰ ਸਕਦਾ ਵੀ ਜਿਹੜੇ ਪੰਜਾਬ ਦੇ ਵਿੱਚੋਂ ਜਾਂ ਕਿਤੋਂ ਵੀ ਆ ਰਹੇ ਆ, ਲੱਖਾਂ ਰੁਪਈਆ ਖਰਚ ਕਰਕੇ ਆ ਰਹੇ ਆ ਤੇ ਇੱਥੇ ਆ ਕੇ ਜਿਹੜਾ ਕੰਮ ਆ ਉਹ ਨਹੀਂ ਮਿਲ ਰਿਹਾ ਤੇ ਜਿਹੜੇ ਉਹਨਾਂ ਦੇ ਰੈਂਟ ਆ, ਸਭ ਤੋਂ ਪਹਿਲਾਂ ਇੱਕ ਵੱਡੀ ਮੁਸ਼ਕਲ ਜਿਹੜੀ ਆਉਂਦੀ ਆ ਨਾ ਇੱਥੇ ਆ ਕੇ ਬੰਦੇ ਨੂੰ ਆਉਂਦੀ ਆ, ਉਹ ਰਹਿਣ ਦੀ ਆਉਂਦੀ ਆ। ਬੰਦਾ ਹੋਰ ਸਾਰਾ ਹੱਲ ਕਰ ਸਕਦਾ ਪਰ ਜਿਹੜਾ ਰਹਿਣ ਦਾ ਹੱਲ ਆ ਉਹ ਬਹੁਤ ਔਖਾ, ਕਿਉਂਕਿ ਉਹ ਜਿਹੜੇ ਚੜੇ ਮਹੀਨੇ ਆ ਪੈਸੇ ਉਹ ਦੇਣੇ ਹੀ ਪੈਣੇ ਆ ਆਪਾਂ ਨੂੰ, ਚਾਹੇ ਆਪਾਂ ਕੰਮ ਕਰਦੇ ਆ ਚਾਹੇ ਆਪਾਂ ਕੰਮ ਨਹੀਂ ਕਰਦੇ। ਮੰਨ ਕੇ ਚੱਲੋ ਵੀ ਜੇ ਆਪਾਂ ਬਰਮਿੰਘਮ ਸਾਈਡ ਲਾ ਲਈਏ, ਉਧਰ ਹਜੇ ਜਿਹੜੇ ਰੈਂਟ ਆ ਉਹ ਘੱਟ ਆ ਇੱਥੇ ਨਾਲੋਂ। ਜਿਵੇਂ ਸਾਊਥ ਹਾਲ ਦੇ ਵਿੱਚ ਤਾਂ ਹੁਣ ਆਪਾਂ ਕਹਿ ਦਈਏ ਅੱਠ ਸੌ ਤੱਕ ਜਿਹੜਾ ਇੱਕ ਰੂਮ ਆ ਉਹਦਾ ਰੈਂਟ ਆ। ਜਿਹਨੇ ਵੀ ਆਉਣਾ ਇੱਥੇ, ਜਿਹੜੀ ਆਪਾਂ ਜਾਣਕਾਰੀ ਦਿੱਤੀ ਆ ਉਹਦੇ ਉੱਤੇ ਜ਼ਰੂਰ ਤੁਸੀਂ ਇੱਕ ਵਾਰੀ ਗੌਰ ਕਰ ਲਿਓ ਜਾਂ ਤੁਸੀਂ ਆਪ ਵੀ ਜਾ ਕੇ ਗੂਗਲ ਦੇ ਉੱਤੇ ਚੈੱਕ ਕਰ ਸਕਦੇ ਹੋ। ਇੱਥੇ ਕੱਲ ਮੈਂ ਪਾਰਕ ਦੇ ਵਿੱਚ ਗਿਆ ਤੇ ਉੱਥੇ ਮੈਨੂੰ ਇੱਕ ਮੇਰਾ ਵੀਰ ਮਿਲਿਆ ਤੇ ਜਿਹੜਾ ਇੰਡੀਆ ਦੇ ਵਿੱਚ ਸਰਕਾਰੀ ਟੀਚਰ ਸੀਗਾ, ਤੁਸੀਂ ਯਕੀਨ ਨਹੀਂ ਮੰਨਣਾ, ਸਰਕਾਰੀ ਟੀਚਰ ਸੀ ਜਿਹਦੀ ਤਨਖਾਹ ਸੀਗੀ ਉਧਰ ਸੱਠ ਤੋਂ ਪੈਂਹਠ ਹਜ਼ਾਰ ਦੇ ਵਿੱਚ, ਉਹ ਆਪਣੇ ਪਰਿਵਾਰ ਦੇ ਨਾਲ ਇੱਥੇ ਆ ਗਿਆ। ਦੇਖ ਲਓ ਕਿੰਨਾ ਆਪਾਂ ਕਹਿ ਦਈਏ ਵੀ ਉਹਨੇ ਕਮਲ ਕੁੱਟਿਆ। ਮੇਰੇ ਕੋਲੇ ਉਹਨੇ ਸਾਰੀ ਆਪਦੀ ਹੱਡ ਬੀਤੀ ਦੱਸੀ ਤੇ ਵਿਚਾਰਾ ਰੋਣ ਲੱਗ ਗਿਆ। ਮੈਨੂੰ ਕਹਿੰਦਾ ਵੀ ਮੈਂ ਉੱਥੇ ਨਾ ਪੰਜਾਬ ਦੇ ਵਿੱਚ ਸਰਕਾਰੀ ਟੀਚਰ ਸੀਗਾ ਤੇ ਮੇਰੀ ਇੰਨੀ ਸੈਲਰੀ ਸੀਗੀ। ਤੇ ਮੈਂ ਕਿਹਾ ਵੀਰ ਜੀ ਫਿਰ ਤੁਸੀਂ ਹੁਣ ਇੱਥੇ ਆ ਕੇ ਉਮੀਦ ਤੁਹਾਨੂੰ ਤੁਸੀਂ ਕਾਹ ਤੋਂ ਆਏ ਇੱਥੇ, ਤੇ ਵੀ ਤੁਹਾਡੇ ਕੋਲ ਤਾਂ ਸਰਕਾਰੀ ਜੌਬ ਸੀ, ਵੀ ਸਰਕਾਰੀ ਨੌਕਰੀ ਨੂੰ ਤਾਂ ਲੋਕ ਆਪਣੇ ਤਰਸਦੇ ਆ, ਤੁਸੀਂ ਜਿਹੜੀ ਸਰਕਾਰੀ ਜੌਬ ਆ ਉਹ ਛੱਡ ਕੇ ਆਪਦੀ ਇੱਥੇ ਆ ਗਏ। ਕਹਿੰਦਾ ਛੋਟੇ ਵੀਰ ਮੇਰੇ ਨਾ ਦਿਮਾਗ ਦੇ ਵਿੱਚ ਕੀੜਾ ਸੀਗਾ ਇੱਕ ਬਾਹਰ ਜਾਣ ਵਾਲਾ, ਵੀ ਮੈਂ ਜਾਣਾ ਹੀ ਜਾਣਾ ਯਾਰ, ਕੋਈ ਨਾ, ਵੀ ਇੱਥੇ ਪਤਾ ਨਹੀਂ ਦਰਖਤਾਂ ਨੂੰ ਲੱਗੇ ਵੇ ਆ ਪੈਸੇ। ਤੇ ਉਹ ਕਹਿੰਦਾ ਮੇਰੇ ਮਨ ਦੇ ਵਿੱਚ ਕੀੜਾ ਸੀ ਤੇ ਮੈਂ ਕਿਹਾ ਹੁਣ ਫਿਰ ਵੱਡੇ ਵੀਰੇ ਨਿਕਲ ਗਿਆ? ਕਹਿੰਦਾ ਕੀੜਾ ਤਾਂ ਮੇਰਾ ਇੱਥੇ ਆ ਕੇ ਮਹੀਨੇ ਦੇ ਵਿੱਚ ਹੀ ਨਿਕਲ ਗਿਆ ਸੀਗਾ। ਮੈਂ ਕਿਹਾ ਫਿਰ ਹੁਣ ਕੀ ਕਰਦੇ ਹੋ? ਕਹਿੰਦਾ ਹੁਣ ਜਾਂ ਕਿਸੇ ਬਿਲਡਰ ਨਾਲ ਜਾ ਵੜੀਦਾ ਤੇ ਜਾਂ ਕੰਸਟਰਕਸ਼ਨ ਦੇ ਕੰਮ ਤੇ ਜਾ ਵੜੀਦਾ। ਵੀ ਆਹ ਹਾਲਾਤ ਆ ਹਨਾ, ਵੀ ਆਪਾਂ ਸਰਕਾਰੀ ਨੌਕਰੀਆਂ ਛੱਡ ਛੱਡ ਕੇ ਆਈ ਜਾਂਦੇ ਆ। ਇੱਥੇ ਕੁਛ ਨਹੀਂ ਰੱਖਿਆ ਜਿਹੜਾ ਜਿਹਦਾ ਜਿਹਨੂੰ ਨਾ ਪੰਜਾਬ ਦੇ ਵਿੱਚ ਤੀਹ ਤੋਂ ਪੈਂਤੀ ਜਾਂ ਚਾਲੀ ਹਜ਼ਾਰ ਰੁਪਈਆ ਵੀ ਬਣਦਾ, ਜਾਂ ਜਿਹੜਾ ਸਰਕਾਰੀ ਜੌਬ ਤੇ ਆਪਾਂ ਵੱਡੀ ਮੇਨ ਗੱਲ ਕਹਿ ਦਈਏ ਵੀ ਸਰਕਾਰੀ ਜੌਬ ਵਾਲੇ ਉਹ ਤਾਂ ਆਓ ਹੀ ਨਾ ਇੱਥੇ, ਉਹਨਾਂ ਨੂੰ ਕੋਈ ਫਾਇਦਾ ਨਹੀਂ ਆਉਣ ਦਾ। ਬਹੁਤ ਜ਼ਿਆਦਾ ਉਦਾਹਰਨਾਂ ਪਈਆਂ ਨੇ ਮੇਰੇ ਕੋਲੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕਿਉਂਕਿ ਰੋਜ਼ ਕੋਈ ਨਾ ਕੋਈ ਬੰਦਾ ਇਹੋ ਜਿਹਾ ਮਿਲਦਾ। ਹੁਣ ਚਲੋ ਆਪਾਂ ਜੇ ਆਪਾਂ ਵੀਡੀਓ ਕਹਿ ਦਈਏ ਵੀ ਵੀਡੀਓ ਸ਼ੂਟ ਕਰ ਲਈਏ ਜੀ ਤੁਹਾਡਾ, ਜਾਂ ਤੁਸੀਂ ਜਾਣਕਾਰੀ ਦੇ ਦਿਓ ਹਨਾ ਲੋਕਾਂ ਨੂੰ, ਕਈ ਵਾਰੀ ਬੰਦਾ ਸੰਗ ਮੰਨ ਜਾਂਦਾ ਵੀ ਯਾਰ ਮੈਂ ਹੁਣ ਕੀ ਮੂੰਹ ਦਿਖਾਊਂਗਾ, ਵੀ ਉੱਥੇ ਤਾਂ ਮੇਰੀ ਆਹ ਰੈਪੋ ਸੀ, ਇੱਥੇ ਆ ਕੇ ਮੈਨੂੰ ਆਹ ਕੁਝ ਕਰਨਾ ਪੈਂਦਾ, ਮੈਂ ਕੀ ਦੱਸਾਂ ਲੋਕਾਂ ਨੂੰ।
ਸੋ ਜਿਹਦੇ ਕੋਲ ਸਰਕਾਰੀ ਨੌਕਰੀ ਆ ਨਾ ਪੰਜਾਬ ਦੇ ਵਿੱਚ, ਉਹ ਤਾਂ ਹੀਰਾ ਆਪਾਂ ਕਹਿ ਦਈਏ। ਉਹਨੂੰ ਛੱਡ ਕੇ ਆਉਣ ਦੀ ਕੋਈ ਲੋੜ ਨਹੀਂ, ਚਾਹੇ ਉੱਥੇ ਥੋੜੀ ਹੋਈ ਖਾਂਦਾ, ਆਪਦੇ ਘਰੇ ਤਾਂ ਰਹਿੰਦਾ, ਕੋਈ ਰੈਂਟ ਦੀ ਤਾਂ ਨਹੀਂ ਉਹਨੂੰ ਟੈਨਸ਼ਨ। ਵੱਡੀ ਗੱਲ ਹੁੰਦੀ ਹੈ ਇੱਥੇ ਆ ਕੇ ਰੈਂਟ, ਰੈਂਟ ਲੋਕਾਂ ਤੋਂ ਨਿਕਲਦਾ ਨਹੀਂ, ਜਿਹਦੇ ਕਰਕੇ ਕਈਆਂ ਨੂੰ ਤਾਂ ਘਰ ਵੀ ਛੱਡਣਾ ਪੈਂਦਾ। ਗਲਤੀ ਮਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।